ਸਮੇਂ ਤੋਂ ਨਾ ਜੀ ਬੜਾ ਬਹੁਤ ਪ੍ਰੂਫ ਪਿਆ ਸੀ ਇੱਕ ਬੰਦੇ ਬਾਰੇ, ਤੇ ਮੈਂ ਸੋਚਦਾ ਸੀਗਾ ਕਿ ਛੱਡੋ ਪਰਾਂ ਹੁਣ, let it be, ਮਤਲਬ ਬਾਈਗੋਨਸ ਬੀ ਬਾਈਗੋਨਸ। ਮਗਰ ਕੱਲ ਦੀ ਜਿਹੜੀ ਚੈਟ ਸਾਹਮਣੇ ਆਈ ਔਰ ਮੈਂ ਮਹਿਸੂਸ ਕੀਤਾ ਕਿ ਇਹ ਲੋਕ ਕਦੇ ਬੰਦੇ ਦੇ ਪੁੱਤ ਬਣ ਨਹੀਂ ਸਕਦੇ। ਐਵੇਂ ਤਰਸ ਕਰਨਾ ਜਾਂ ਕਿਸੇ ਤੇ ਦਰਿਆ ਦਿਲੀ ਵਿਖਾ ਦੇਣੀ, ਮੈਂ ਸਮਝਦਾ ਜਿਹੜੇ ਬੰਦੇ ਢਿੱਡੋਂ ਹੀ ਮਾੜੇ ਨੇ ਨਾ, ਉਹਨਾਂ ਨੇ ਮਾੜੇ ਹੀ ਰਹਿਣਾ। ਔਰ ਕੱਲ ਦੀ ਚੈਟ ਤੁਸੀਂ ਕਮਾਲ ਦੇਖੋ, ਪੰਜਾਬ ਪੁਲਿਸ ਦਾ ਹਾਲ ਵੇਖ ਲਓ ਕਿ ਇਹ ਜਿਹੜੇ 600 ਬੰਦੇ ਦੀ ਐਡਮਿਨ ਚੱਲ ਰਹੀ ਹੈ, ਜਿਹੜਾ ਗਰੁੱਪ ਚੱਲ ਰਿਹਾ ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਟੀਮ ਜ਼ਿਲ੍ਹਾ ਮੋਗਾ, ਇਹਦੀ ਕੱਲ ਇੱਕ ਆਡੀਓ ਵਾਇਰਲ ਹੁੰਦੀ ਹੈ ਔਰ ਉਸ ਆਡੀਓ 'ਚ ਕਈ ਪੋਲੀਟੀਕਲ ਲੀਡਰਸ ਨੂੰ ਜਾਂ ਕਈ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਅੰਮ੍ਰਿਤਪਾਲ, ਤਰਸੇਮ ਸਿੰਘ, ਉਹਦੇ ਫਾਦਰ ਹਰਜੀਤ ਸਿੰਘ, ਪ੍ਰੇਮ ਸਿੰਘ, ਉਹਦੇ ਚਾਚਾ, ਬੜਿਆਂ ਨਾਲ ਕੰਮ ਕੀਤਾ ਹੈ। ਸੋ ਮਤਲਬ ਜਿਹੜੇ ਬੰਦੇ ਇਹ ਪੋਲ ਖੋਲ ਰਹੇ ਆ ਇਹਨਾਂ ਦੀ, ਉਹ ਵੀ ਉਹਨਾਂ ਦੀ ਟਾਰਗੇਟ ਲਿਸਟ 'ਚ ਨੇ। ਔਰ ਇਹਦੇ 'ਚ ਤੁਹਾਨੂੰ ਸ਼ਾਇਦ ਇਸ ਗੱਲ ਦਾ, ਮੈਨੂੰ ਜੇ ਇਸ ਗੱਲ ਦੀ ਤੁਸੀਂ ਕਹਿ ਲਓ that I am concerned ਕਿ ਪੰਜਾਬ ਪੁਲਿਸ ਕਰ ਕੀ ਰਹੀ ਹੈ, ਭਗਵੰਤ ਮਾਨ ਸਾਹਿਬ ਕਰ ਕੀ ਰਿਹਾ? Is he waiting for some person to die and then ਸ਼ਰਧਾ ਦੇ ਫੁੱਲ ਭੇਟ ਕਰਨੇ ਇਹਨਾਂ ਨੇ? ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਜਾਖੜ ਸਾਹਿਬ ਨੇ ਵੀ ਜ਼ਿਕਰ ਕੀਤਾ ਸੀਗਾ ਕਿ ਇੰਟੈਲੀਜੈਂਸ ਦੀ ਦੁਰਵਰਤੋਂ ਹੋ ਰਹੀ ਹੈ ਔਰ ਭਗਵੰਤ ਮਾਨ ਸਾਹਿਬ ਨੇ ਆਪ ਇਸ ਗੱਲ ਨੂੰ ਐਡਮਿਟ ਕੀਤਾ, ਵਿਧਾਨ ਸਭਾ ਦੇ ਫਲੋਰ ਆਫ the house 'ਚ ਕੀਤਾ ਕਿ ਮੈਨੂੰ ਪਤਾ ਕਾਂਗਰਸ ਦੀ ਮੀਟਿੰਗ 'ਚ ਕੀ ਹੁੰਦਾ। ਪ੍ਰਤਾਪ ਸਿੰਘ ਬਾਜਵੇ ਨੂੰ, ਐਲਓਪੀ ਨੂੰ ਕਹਿੰਦੇ ਸੀ ਕਿ ਤੁਸੀਂ ਤਾਂ ਸਾਰੀ ਜਿਹੜੀ ਉਹਨਾਂ ਦੀ ਮੀਟਿੰਗ ਹੋਈ ਸੀ ਦਿੱਲੀ 'ਚ, ਉਹਦਾ ਸਾਰਾ ਵੇਰਵਾ ਦੇ ਦਿੱਤਾ। ਇੰਟੈਲੀਜੈਂਸ ਨੂੰ ਪੋਲੀਟੀਕਲ ਅਪੋਨੈਂਟਸ ਤੇ ਨਿਗਾਹ ਰੱਖਣੀ, ਸਨੂਪਿੰਗ ਕਰਨੀ, ਫੋਨ ਟੈਪਿੰਗ ਤੱਕ ਵਰਤ ਰਹੇ ਆ, ਲਾਅ ਐਂਡ ਆਰਡਰ ਤੇ ਨਹੀਂ ਵਰਤ ਰਹੇ। ਵੇਖੋ ਕਿੱਡੇ ਨਿਕੰਮੇ ਨੇ। ਪ੍ਰਤਾਪ ਸਿੰਘ ਬਾਜਵੇ ਦੇ ਬਾਰੇ ਅਮਨ ਅਰੋੜਾ ਸਾਹਿਬ ਪ੍ਰਧਾਨ ਹੈ ਜੀ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਜਿਹੜੇ ਕਿਸੇ ਬੰਬ ਬਲਾਸਟ ਲਈ ਲਾਈਵ ਨਹੀਂ ਹੋਏ, ਇੱਕ ਨਿੱਜੀ ਚੈਨਲ ਨੂੰ ਐਲਓਪੀ ਦੇ ਦਿੱਤੇ ਇੰਟਰਵਿਊ ਤੋਂ ਬਾਅਦ ਲਾਈਵ ਹੋ ਗਏ ਤੇ ਕਹਿੰਦੇ ਇਹਦੇ ਪਾਕਿਸਤਾਨ ਨਾਲ ਲਿੰਕ ਨੇ ਐਲਓਪੀ ਦੇ, ਅਸੀਂ ਇਹਦੀ ਜਾਂਚ ਕਰਨੀ ਆ। ਮਗਰ ਜਾਂਚ ਕਰਨ ਦੀ ਜਗ੍ਹਾ ਪਰਚਾ ਦਿੱਤਾ ਨਿਕੰਮਾ ਜਿਹਾ IT act ਦਾ। ਭਾਈ, ਜਿਹਦੇ ਪਾਕਿਸਤਾਨ ਨਾਲ ਲਿੰਕ ਨੇ, ਉਹ ਤਾਂ ਤੁਸੀਂ ਜਾਂਚ ਕਰਕੇ ਹੀ ਨਹੀਂ ਰਾਜੀ। ਆ ਮੈਂ ਦਿਖਾਉਣਾ ਸਾਰੀ ਚੈਟ 'ਚ ਜਿਨ੍ਹਾਂ ਦੇ ਲਿੰਕ ਆ, ਉਹਨਾਂ ਬਾਰੇ ਕੋਈ ਨਹੀਂ ਜ਼ਿਕਰ ਕਰਦੇ। ਇਸ ਲਈ ਨਾ ਮੇਰੀ ਅੱਜ ਥੋੜੀ ਐਗਜ਼ੌਸਟਿਵ ਜਿਹੀ ਪ੍ਰੈਸ ਕਾਨਫਰੰਸ ਹੈ, ਕਿਉਂਕਿ ਇਹਦੇ ਕਈ ਪਹਿਲੂ ਨੇ ਅੱਜ ਜੇ ਮੈਂ ਤੁਹਾਡੇ ਸਾਹਮਣੇ ਰੱਖੇ, ਔਰ ਕਈ ਇਹੋ ਜਿਹੀਆਂ ਵੀ ਆਡੀਓ ਰਿਕਾਰਡਿੰਗਸ ਨੇ ਜਿਹੜੀਆਂ ਤੁਸੀਂ ਕਦੇ ਨਹੀਂ ਸੁਣੀਆਂ ਹੋਣੀਆਂ, ਐਂਡ you will understand ਕਿ ਪੰਜਾਬ 'ਚ ਆਲ is not well, ਐਡਾ ਖਤਰਨਾਕ ਕੰਮ ਚੱਲ ਰਿਹਾ। ਔਰ ਜਿਹੜਾ ਇਹ ਚਲਾ ਰਿਹਾ ਹੈ, ਇਹਦਾ ਜਿਹੜੇ ਐਡਮਿਨ ਨੇ, ਇੱਕ ਬੰਦਾ ਉਹ ਹੈ ਜਿਹੜਾ ਹੁਣੇ ਡਿਬਰੂਗੜ੍ਹ ਤੋਂ ਮੁੜਿਆ, ਕੁਲਵੰਤ ਸਿੰਘ ਰੌਕੇ, ਉਹਦਾ ਭਰਾ ਹੈ ਮਹਾ ਸਿੰਘ। ਬੜੇ ਲੋਕ ਨੇ, ਮਗਰ ਆ ਸਾਰੇ ਕੰਮ ਦੇ ਪਿੱਛੇ ਹੈ ਕੌਣ? ਉਹਦੀ ਫੋਟੋ ਤਾਂ ਵਿਖਾ। ਨਹੀਂ, ਉਹਦੀ ਪਹਿਲੇ ਦੀ, ਜਿਹੜੀ ਪਹਿਲੀ ਲਾਈ। ਚਲੋ, ਨਹੀਂ ਤਾਂ ਆ ਇਹਨੂੰ ਤਾਂ ਪਛਾਣਦੇ ਹੋ ਨਾ? ਪਛਾਣਦੇ ਹੋ, ਨਹੀਂ ਪਛਾਣਦੇ ਇਹਨੂੰ? ਜੇ ਦੱਸੋ ਯਾਰ ਇੱਕ ਤਰ੍ਹਾਂ। ਹਾਂ ਹਾਂ, ਇਹ ਆ ਚੀਜ਼ ਜੀ, ਅਸਲ ਬੰਦੇ ਦੀ ਜਿਹਦੀ ਮੈਂ ਗੱਲ ਕਰ ਰਿਹਾ। ਉਹ ਜਿਹੜਾ ਨਵਾਂ ਚਿਹਰਾ, ਉਹ ਤਾਂ ਸਿਰਫ ਇੱਕ ਲੋਕਾਂ ਨੂੰ ਭੁਲੇਖਾ ਪਾਉਣ ਦਾ ਚਿਹਰਾ, ਉਹਦੀ ਨਹੀਂ ਮੈਂ ਇਹਦੀ ਗੱਲ ਕਰ ਰਿਹਾ ਸ਼ੈਤਾਨ ਦੀ। ਹੁਣ ਤੁਸੀਂ ਆਹ ਵੇਖੋ, ਮੈਂ ਥੋੜੀ ਜਿਹੀ ਪੜ੍ਹੂੰਗਾ ਜੀ ਕੱਲ੍ਹ ਵਾਲੀ ਜਿਹੜੀ ਚੈਟ ਹੈ, ਔਰ ਫਿਰ ਮੈਂ ਇੱਕ ਆਡੀਓ ਸੁਣਾਉਂਗਾ ਕਿ ਲੋਕਾਂ ਨੂੰ ਕਿਵੇਂ ਤਿਆਰ ਕੀਤਾ ਜਾ ਰਿਹਾ। ਕਹਿੰਦੇ ਜੀ, ਚਲੋ ਕਰੋ ਪਤਾ ਤਲਵਾੜੇ ਦਾ, ਆਪਾਂ ਕੱਲ੍ਹ ਨੂੰ ਹੀ ਸੋਧ ਆਵਾਂਗੇ। ਹਾਂ, ਜੇ ਪੁਲਿਸ ਸਾਨੂੰ ਲੈਣ ਆਵੇ ਤਾਂ ਖਾਲਸਾ ਜੀ ਸਾਡੇ ਮਗਰ ਡਟ ਕੇ ਖੜ੍ਹ ਜਾਇਓ, ਜਾਂ ਫਿਰ ਸਾਨੂੰ ਸ਼ਸਤਰ ਲਿਆ ਕੇ ਦਿਓ, ਨਾ ਤਾਂ ਅਸੀਂ ਕਿਸੇ ਦੇ ਹੱਥ ਆਈਏ, ਫਿਰ ਸੋਧੇ ਹੀ ਤੁਰੇ ਜਾਵਾਂਗੇ। ਅਗਲਾ ਮੈਸੇਜ ਪੜ੍ਹਦਾ, ਖਾਲਸਾ ਜੀ, ਮੈਂ ਕੱਲ੍ਹ ਨੂੰ ਹੀ ਸ਼ਹੀਦੀ ਪ੍ਰਾਪਤ ਕਰਨ ਲਈ ਤਿਆਰ ਹਾਂ। ਕੋਈ ਜਥੇਬੰਦੀ ਹੈ ਜਿਨ੍ਹਾਂ ਨੂੰ ਸ਼ਹੀਦਾਂ ਦਾ ਪਰਿਵਾਰ ਸਾਂਭਿਆ? ਭਾਊ ਮਗਰੋਂ ਕੌਣ ਕੌਣ ਖੜ੍ਹਾ ਦੇਖਿਆ? ਅਸੀਂ ਅੰਮ੍ਰਿਤਸਰ ਦੇ ਮੋਰਚਾ ਲੱਗਿਆ ਸੀ, ਉੱਥੇ ਵੇਖਿਆ ਹੀ ਆ। ਚਲੋ ਫੇਰ ਭਾਊ, ਆ ਜੇ ਭਾਊ ਜੀ ਐਲਾਨ ਕਰੋ। ਚਲੋ ਫੇਰ ਭਾਊ ਆਓ ਸਾਰੇ ਜਾਣੇ, ਜਿਨ੍ਹਾਂ ਜਿਹਨੇ ਹੈਗੀ ਪਹਿਲਾਂ ਸ਼ਹੀਦੀ ਦੀ ਦਾਤ ਅਕਾਲ ਪੁਰਖ ਮੈਨੂੰ ਦੇਣ।
ਫਿਰ ਅੱਗੇ ਕਹਿੰਦਾ, ਖਾਲਸਾ ਜੀ, ਆਪਾਂ ਕਹਿ ਕੇ ਜੰਗ ਦੀ ਤਿਆਰੀ ਕਰ ਸਕਦੇ ਹਾਂ, ਪਰ ਜਿਹੜੇ ਵਿੱਚੋਂ ਬਾਅਦ ਵਿੱਚ ਜੰਗ ਵਿੱਚੋਂ ਗੱਦਾਰ ਭੱਜਣੇ ਆ, ਉਹ ਰਹਿ ਇੱਥੇ ਹੀ। ਪਤਾ ਨਹੀਂ ਅੱਗੇ ਕੀ ਆ। ਬਾਈ, ਆਪਣੀ ਆਪਣੀ ਜ਼ਮੀਰ ਕਾਇਮ ਰੱਖੀ ਹੈ। ਸਾਰੇ ਵੀਰ ਇੱਕੋ ਸਹੁੰ ਖਾ ਕੇ ਚੱਲੋ। ਬਾਈ ਜੀ, ਜੋ ਛੱਡ ਕੇ ਜਾਣਗੇ ਉਹਨਾਂ ਦਾ ਵੀ ਹਿਸਾਬ ਨਾਲ ਦੀ ਨਾਲ ਕਰਨਾ ਸਹੀ ਰਹੂ ਮੇਰੇ ਹਿਸਾਬ ਨਾਲ। ਮਤਲਬ ਨਾਲ ਦੀ ਨਾਲ ਸਾਰਾ ਕੰਮ ਇਹਦੇ ਵਿੱਚ ਹੀ ਚੱਲ ਰਿਹਾ। ਮਨਜ਼ੂਰ ਆ? ਦੱਸੋ ਖਾਲਸਾ ਜੀ, ਮੈਂ ਤਿਆਰ ਹਾਂ। ਦੱਸੋ ਪਹਿਲਾਂ ਕਿਹੜਾ ਗੱਡੀ ਚਾੜਨਾ? ਦੱਸੋ ਕਿੰਨੇ ਗਰੁੱਪਾਂ ਚੋਂ ਤਿਆਰ ਨੇ? ਕਹਿੰਦਾ ਇੱਕ ਇੱਕ 11 ਹੁੰਦੇ ਨੇ, ਜਿੰਨੇ ਵੀ ਹੋਣ ਅਕਾਲ ਪੁਰਖ ਆਪੇ ਫੌਜ ਬਣਾ ਦੂ ਮਗਰੋਂ। ਅੱਗੇ ਆ ਕੇ ਕਹਿੰਦਾ ਜੀ, ਅਸੀਂ ਅੰਮ੍ਰਿਤ ਵੇਲੇ ਹੀ ਵੈਰੀ ਸੋਧਾਂਗੇ। ਫਿਰ ਕਹਿੰਦਾ ਮਨਜ਼ੂਰ ਆ, ਦੱਸੋ ਖਾਲਸਾ ਜੀ, ਮੈਂ ਤਿਆਰ ਆ, ਦੱਸੋ ਪਹਿਲਾਂ ਗੱਡੀ ਕਿਹੜਾ ਚਾੜਨਾ? ਪਹਿਲਾ ਬਿੱਟੂ ਦਾ ਨੰਬਰ ਲੁਧਿਆਣੇ ਵਾਲੇ ਦਾ, ਜਿਹਦੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜੇਲ੍ਹ ਵਿੱਚ ਨੇ। ਹੁਣ ਇੱਕ ਮੈਂ ਗੱਲ ਦੱਸਦਾ, ਬਿੱਟੂ ਦੋਵਾਂ ਦੀ ਗੱਲ ਹੁੰਦੀ ਆ, ਇੱਕ ਰਵਨੀਤ ਦੀ, ਇੱਕ ਦਲਜੀਤ ਬਿੱਟੂ ਦੀ, ਕਿਉਂਕਿ ਇਹ ਜਿਹੜਾ ਗਰੁੱਪ ਹੈ ਇਹ ਉਸ ਨੂੰ ਵੀ ਟਾਰਗੇਟ ਕਰ ਰਿਹਾ ਜਿਹੜਾ ਇਹਨਾਂ ਨੂੰ ਐਕਸਪੋਜ਼ ਕਰ ਰਹੇ ਆ। ਔਰ ਇਹਦੇ 'ਚ ਹੌਲੀ ਹੌਲੀ ਜੇ ਤੁਸੀਂ ਇਹਦੇ ਅੰਦਰ ਵੜੋਗੇ ਤੁਹਾਨੂੰ ਇਹ ਗੱਲ ਸਮਝ ਆਊਗੀ। ਪਹਿਲਾਂ ਬਿੱਟੂ ਦਾ ਨੰਬਰ ਲੁਧਿਆਣੇ ਵਾਲੇ ਦਾ, ਜਿਹਦੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਵਿੱਚ ਹੈ। ਜਾਣ ਲਈ ਕਿਹੜਾ ਸਿੰਘ ਤਿਆਰ ਹੈ? ਉੱਥੇ ਪੁੱਛਣਾ ਸ਼ੁਰੂ ਹੋ ਗਏ ਜੀ। ਤੁਸੀਂ ਮੈਂਬਰ ਦੀ ਛੱਡੋ, ਤਿਆਰ ਦੱਸੋ ਕੌਣ ਕੌਣ ਹੈ। ਦੂਜਾ ਨੰਬਰ ਮਜੀਠੀਏ ਦਾ, ਜਿਹਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਗ੍ਰਿਫਤਾਰੀ ਵਿੱਚ 10 ਕਰੋੜ ਦਿੱਤੇ। ਮੈਂ 10 ਰੁਪਏ ਨਾ ਦੇਵਾਂ ਇਹ ਜੇ ਜੋਕਰ ਲਈ, 10 ਕਰੋੜ ਤਾਂ ਦੂਰ ਦੀ ਗੱਲ ਹੈ। ਬਿਲਕੁਲ ਕੌਣ ਕੌਣ ਤਿਆਰ ਹੈ ਜਾਣ ਲਈ ਦੱਸੋ। ਬਾਈ ਜੀ, ਇਹ ਗੱਲਾਂ ਵ੍ਹਟਸਐਪ ਤੇ ਨਹੀਂ ਹੁੰਦੀਆਂ, ਇਹ ਮੈਸੇਜੇਸ ਤਾਂ ਏਜੰਸੀਆਂ ਰੀਡ ਕਰ ਰਹੀਆਂ ਨੇ। ਫਿਰ ਅਗਲਾ ਨੰਬਰ, ਤੀਜਾ ਨੰਬਰ ਕਹਿੰਦਾ ਅਮਿਤ ਸ਼ਾਹ ਦਾ, ਜਿਹਨੇ ਤੀਜੀ ਵਾਰ ਭਾਈ ਅੰਮ੍ਰਿਤਪਾਲ ਸਿੰਘ ਤੇ ਆ ਲਾਈ। ਹੁਣ ਤੁਸੀਂ ਅੱਗੇ ਵੇਖੋ ਤਿਆਰੀ ਕਿਵੇਂ ਕਰਦੇ ਹੋ, ਆਡੀਓ ਸੁਣਾਈ ਆ, ਜਿਹੜਾ ਧਿਆਨ ਨਾਲ ਸੁਣਿਓ ਥੋੜਾ, ਪਲੀਜ਼ ਬੇਅਰ ਵਿਦ ਮੀ, ਮੈਂ ਇੱਕ ਇੱਕ ਕਰਕੇ ਤੁਹਾਨੂੰ ਸਾਰਾ ਕੁਝ ਸਾਹਮਣੇ ਰੱਖੂੰਗਾ। ਆ ਸੁਣਾਇਓ ਜੀ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੱਸੇ ਵਾਲੇ ਦੀ ਗੱਲ ਚੱਲੀ ਸੀ ਨਾ, ਤੇ ਉਹਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਲਿਬਾਸ ਕਹਿਣ ਤੋਂ ਕਹਿਣ ਲੱਗੀ, ਪੰਜਾਂ ਦਾ ਪੰਚਾਂ ਦਾ ਹੁਕਮ ਮੰਨਿਆ, ਪਰ ਨਿਡਰ ਹੋ ਕੇ ਤਾੜੀ ਮਾਰ ਕੇ ਨਿਕਲੇ ਸਨ ਉੱਥੋਂ। ਸਾਨੂੰ ਸਤਿਗੁਰ ਨੇ ਨਿਡਰ ਬਣਾਇਆ, ਨਿਰਭੈ ਬਣਾਇਆ।
ਸੋ ਜਦੋਂ 1984 ਵਿੱਚ ਵੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ ਕਿ ਜੇ ਕਿਸੇ ਨੂੰ ਪਰਿਵਾਰ ਦੀ ਯਾਦ ਆਉਂਦੀ ਹੈ ਜਾਂ ਕੋਈ ਜਾਣਾ ਚਾਹੁੰਦਾ, ਇਹ ਨਾ ਸੋਚਿਓ ਵੀ ਹਾਏ ਅਸੀਂ ਸੰਤਾਂ ਵੱਲ ਪਿੱਠ ਕਰ ਲਈ। ਕਹਿੰਦੇ ਨਹੀਂ, ਡਰ ਕੇ ਨਹੀਂ, ਨਿਡਰ ਹੋ ਕੇ ਜਿਹਨੇ ਮਰਨਾ ਨਾ, ਜਿਹਨੇ ਸ਼ਹੀਦੀ ਦੇਣੀ ਆ, ਉਹ ਹੀ ਇੱਥੇ ਰੁਕੇ। ਤੇ ਫੌਜ ਤੋਂ ਵੀ ਅਸੀਂ ਲੰਘਾ ਦਿੰਦੇ ਹਾਂ, ਦੱਸੋ ਜਾਣਾ? ਕਾਫੀ ਸਾਰੇ ਸਾਰੇ ਸਿੰਘ ਪਿਛਲੀ ਗਲੀ ਵਿੱਚ ਦੀ ਲੰਘ ਕੇ ਚਲੇ ਗਏ ਸਨ। ਸੋ ਜਿਹਨੇ ਸ਼ਹੀਦੀ ਦੇਣੀ ਆ ਖਾਲਸਾ ਪੰਥ ਲਈ, ਉਹਨੂੰ ਨਾਮ ਵੀ ਨਾਲੋਂ ਨਾਲ ਜਪਣਾ ਪੈਣਾ। ਵਾਹਿਗੁਰੂ ਜੀ, ਸ਼ਹੀਦੀ ਦੇਣੀ ਕੋਈ ਸੌਖੀ ਨਹੀਂ, ਨਿਰਭੈ ਬਣਨਾ ਕੋਈ ਸੌਖਾ ਨਹੀਂ, ਨਿਡਰ ਬਣਨਾ ਕੋਈ ਸੌਖਾ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਿਰਭੈ ਮਾਨੁਖ। ਨਾ ਕਿਸੇ ਤੋਂ ਡਰੋ ਤੇ ਨਾ ਕਿਸੇ ਨੂੰ ਡਰਾਓ। ਆਜ਼ਾਦ ਹਸਤੀ ਵਾਂਗੂ ਜੀਣਾ ਸਿੱਖੋ।
ਅਗਲੀ ਵੀ ਸੁਣਾ, 2 ਮਿੰਟ ਸੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਖਸ਼ੀਸ਼ ਸਿੰਘ ਜੀ ਨਾਲ ਤਾਂ ਤਾਂ ਮੁਲਾਕਾਤ ਕਰੋ ਜੇ ਕਿਸੇ ਨੇ ਇਤਿਹਾਸ ਨੂੰ ਸੁਣਨਾ, ਸਮਝਣਾ ਤੇ ਅੱਖੀਂ ਦੇਖਣਾ ਹੋਵੇ। ਪਰ ਸਿੰਘਾਂ ਕੋਲੇ ਜੋਸ਼ ਹੈ, ਹੋਸ਼ ਵੀ ਹੋਣੀ ਜ਼ਰੂਰੀ ਹੈ। ਤੇ ਬਾਬਾ ਬਖਸ਼ੀਸ਼ ਸਿੰਘ ਜੀ ਕੋਲੇ ਪੂਰੀ ਖਾੜਕੂ ਲਹਿਰ ਸੁਣ ਲਓ, ਸਾਰਾ ਕੁਝ ਉਹਨਾਂ ਦੇ ਕੋਲ ਹੈ। ਐਵੇਂ ਨਹੀਂ ਉਹ ਮੈਦਾਨ 'ਚ ਕੁੱਦੇ ਹੋਏ। ਪਰ ਅਕਲ ਨਾਲ ਸਾਨੂੰ ਕੰਮ ਕਰਨਾ ਪਏਗਾ। ਬਾਬਾ ਬਖਸ਼ੀਸ਼ ਸਿੰਘ ਜੀ ਤੋਂ ਅਕਲ ਲੈ ਸਕਦੇ ਹੋ।
ਹੁਣ ਆ 600 ਬੰਦਿਆਂ ਦਾ ਜਿਹੜਾ ਗਰੁੱਪ ਚੱਲ ਰਿਹਾ ਹੈ, ਇਹਦਾ ਇੱਕ ਬੰਦਾ ਡਿਬਰੂਗੜ੍ਹ ਤੋਂ ਵਾਪਸ ਆਇਆ, ਜਿਹੜਾ ਮੈਂ ਐਡਮਿਨ ਕਿਹਾ, ਮਹਾਂ ਸਿੰਘ ਰੌਕੇ, ਜਿਹੜਾ ਰਿਹਾ ਉੱਥੇ, ਕੁਲਵੰਤ ਸਿੰਘ ਰੌਕੇ, ਮਹਾਂ ਸਿੰਘ ਉਹਦਾ ਬ੍ਰਦਰ ਹੈ ਜੀ। ਇਹ ਕੀ ਕਰ ਰਹੇ ਆ? ਇਤਿਹਾਸ ਨਾਲ ਜੋੜ ਕੇ ਸੁਸਾਈਡ ਬੰਬਰ ਤਿਆਰ ਕੀਤੇ ਜਾ ਰਹੇ ਆ ਕਿ ਭਾਵੇਂ ਜਿਹਨੂੰ ਪਰਿਵਾਰ ਦਾ ਫਿਕਰ ਹੈ ਨਾ, ਉਹ ਹਟ ਜੇ ਪਿੱਛੇ, ਕਿਉਂਕਿ ਵਿੱਚੋਂ ਇੱਕ ਅੱਧਾ ਕਹਿੰਦਾ ਕਿ ਪਰਿਵਾਰ ਦਾ ਕੌਣ ਸਾਂਭੂ। ਇਹ ਹਾਲਾਤ ਚੱਲ ਰਹੇ ਆ ਕਿ ਇੱਕ ਗਰੁੱਪ ਇੰਡੀਆ 'ਚ ਆਪਰੇਟ ਹੋ ਰਿਹਾ, ਜਿੱਥੇ ਦੇਸ਼ ਦੇ ਹੋਮ ਮਿਨਿਸਟਰ ਨੂੰ, ਹੋਰ ਪੋਲੀਟੀਕਲ ਲੀਡਰਸ ਨੂੰ, ਹੋਰ ਲੋਕਾਂ ਨੂੰ, ਇਹਦੇ 'ਚ ਕੁੱਕੀ ਗਿੱਲ ਵੀ ਹੈ ਜਿਹਨੂੰ ਟਾਰਗੇਟ ਤੇ ਰੱਖਿਆ, ਕਿਉਂਕਿ ਕੁੱਕੀ ਗਿੱਲ ਵੀ ਬੋਲਿਆ। ਇਹਦੇ 'ਚ ਹਰੀਨੌ ਦਾ ਪਰਿਵਾਰ ਵੀ ਆ, ਸੁਖਪ੍ਰੀਤ ਸਿੰਘ ਹਰੀਨੌ, ਗੁਰਪ੍ਰੀਤ ਦਾ ਬ੍ਰਦਰ। ਔਰ ਇਹ ਬੰਦੇ ਜਿਹੜੇ ਟਾਰਗੇਟ ਤੇ ਨੇ, ਸਿਰਫ ਉਹ ਨੇ ਜਿਹੜੇ ਅੰਮ੍ਰਿਤਪਾਲ ਦਾ ਅਸਲੀ ਮਖੌਟਾ ਆ, ਜਿਹੜੀ ਤਸਵੀਰ ਮੈਂ ਤੁਹਾਨੂੰ ਵਿਖਾਈ ਆ ਫਰਾਡ ਵਾਲੀ, ਵੇਖੋ, ਡੋਂਟ ਇਹ ਕਿਤੇ ਜਿਹੜੀ ਉਹਦੀ ਲੇਟੈਸਟ ਤਸਵੀਰ ਆ, ਉਹ ਵੇਖ ਕੇ ਨਾ ਪ੍ਰਭਾਵਿਤ ਹੋ ਜਿਓ। ਆ ਦਲਜੀਤ ਕਲਸੀ ਹੁਰੀ ਆਏ ਆ ਨਾ ਬਾਹਰ, ਦਲਜੀਤ ਕਲਸੀ ਤਾਂ ਉਹਦੇ ਸਾਥੀ ਸਨ ਜਿਹੜੇ ਕੀ ਕਹਿ ਰਹੇ ਆ ਕੇ ਕਿ ਉਹਦੇ ਕੋਲ ਤਾਂ ਫੋਨ ਵੀ ਆ ਉੱਥੇ। ਫਿਰ ਇੱਕ ਉਹ ਦੂਜਾ ਕੀ ਨਾ ਉਹਦਾ ਆਪਣੇ ਦਾ ਪ੍ਰਧਾਨ ਮੰਤਰੀ ਬਾਜੇਕੇ, ਉਹ ਕੀ ਕਹਿ ਰਿਹਾ? ਕਹਿੰਦਾ ਉਹ ਤਾਂ ਟ੍ਰੈਮਾਡੋਲ ਤੇ ਆ। ਜਿਹੜੇ ਖੁਲਾਸਾ ਕਰਦੇ ਆ, ਉਹਨਾਂ ਨੂੰ ਇੱਕ ਇੱਕ ਕਰਕੇ ਸੋਧਿਆ ਜਾਂਦਾ, ਉਹਨਾਂ ਨੂੰ ਠੋਕਿਆ ਜਾਂਦਾ ਕਿ ਭਾਈ ਤੁਸੀਂ ਨਹੀਂ ਬੋਲਣਾ। ਹੁਣ ਮੇਰੇ ਵਰਗੇ ਨਾਲ ਕੀ ਰੌਲਾ? ਮੈਂ ਤਾਂ ਇੱਕੋ ਗੱਲ ਕਹੀ, ਜਦੋਂ ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਹਿਬ ਦੀ ਕਾਪੀ ਕਰਦਾ ਸੀ, ਮੈਂ ਆਪਦੇ ਇਲਾਕੇ 'ਚ ਇੱਕ ਗੱਲ ਕਹੀ, ਮੈਂ ਕਿਹਾ ਉਹ ਓਰੀਜਨਲ ਸੀ, ਉਹ ਅਸਲੀ ਸੀ, ਅੰਮ੍ਰਿਤਪਾਲ ਨਕਲੀ ਹੈ। ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਆ। ਬਾਈ ਕਾਪਿੰਗ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਹਿਬ, ਇਹ ਉਹ ਨਹੀਂ ਬਣਨਾ। ਉਹਨਾਂ ਦਾ ਕੌਮ 'ਚ ਇੱਕ ਅੱਧ ਸਤਿਕਾਰ ਹੈ। ਇਹ ਬੰਦਾ ਕੇਵਲ ਉਸ ਭਾਵਨਾ ਨੂੰ ਭੜਕਾ ਕੇ ਆਪਦੇ ਹੱਥ ਲੋਕਾਂ ਨੂੰ ਕਰਨਾ ਚਾਹੁੰਦਾ। ਔਰ ਮੈਂ ਦੱਸ ਦਿੰਦਾ ਕਿਵੇਂ ਜੀ।